ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਭਗਤ ਛੱਜੂ ਕੌਣ ਸੀ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਲਾਹੌਰ ਦੇ ਵਿੱਚ Guru arjan dev ji ਦਾ ਇੱਕ ਸਿੱਖ ਰਹਿੰਦਾ ਸੀ, ਜਿਸ ਦਾ ਨਾਮ ਛੱਜੂ ਭਗਤ ਸੀ। ਉਹ ਨੇਕ ਅਤੇ ਇਮਾਨਦਾਰ ਅਤੇ ਪਰਮਾਤਮਾ ਦੇ ਭੈ ਵਾਲਾ ਅਤੇ ਸਤਸੰਗੀ ਪੁਰਸ਼ ਸੀ। ਉਹ ਇੱਕ ਦੁਕਾਨਦਾਰ ਹੋਇਆ ਕਰਦਾ ਸੀ। ਸੱਚਾ ਇਨਸਾਨ ਹੋਣ ਕਰਕੇ ਹਿੰਦੂ ਅਤੇ ਮੁਸਲਮਾਨ ਉਸ ਦੇ ਕੋਲ ਅਮਾਨਤ ਖਾਤੇ ਰਕਮਾਂ ਰੱਖ ਜਾਇਆ ਕਰਦੇ ਸਨ ਅਤੇ ਜਦੋਂ ਮਨ ਕਰਦਾ ਆਪਣੀ ਅਮਾਨਤ ਵਾਪਸ ਲੈ ਜਾਇਆ ਕਰਦੇ ਸਨ। ਇੱਕ ਦਿਨ ਇੱਕ ਪਠਾਨ ਛੱਜੂ ਦੀ ਦੁਕਾਨ ਉੱਤੇ ਆਉਂਦਾ ਹੈ। ਉਹ ਇੱਕ ਦਿਨ ਲੜਾਈ ਦੇ ਲਈ ਚੱਲਿਆ ਸੀ ਅਤੇ ਉਹ 142 ਮੋਹਰਾਂ ਇੱਕ ਚਮੜੇ ਦੇ ਬਟੂਏ ਦੇ ਵਿੱਚ ਪਾ ਕੇ ਛੱਜੂ ਭਗਤ ਦੇ ਕੋਲ ਅਮਾਨਤ ਖਾਤੇ ਦੇ ਤੌਰ ਤੇ ਰੱਖਣ ਦੇ ਲਈ ਦੇ ਜਾਂਦਾ ਹੈ। ਪਰ ਛੱਜੂ ਭਗਤ ਜੀ ਉਸ ਵੇਲੇ ਕੋਈ ਜ਼ਰੂਰੀ ਕੰਮ ਲਈ ਕਿਤੇ ਜਾ ਰਹੇ ਸਨ। ਛੱਜੂ ਭਗਤ ਨੇ ਉਸ ਬਟੂਏ ਨੂੰ ਬਿਨਾਂ ਦੇਖੇ ਹੀ ਆਪਣੇ ਟਰੰਕ ਵਿੱਚ ਰੱਖ ਦਿੱਤਾ ਅਤੇ ਆਪ ਚਲੇ ਜਾਂਦੇ ਹਨ ਅਤੇ ਉਹਨਾਂ ਮੋਹਰਾਂ ਨੂੰ ਭਗਤ ਛੱਜੂ ਨੇ ਕਿਸੇ ਵੀ ਬੇਹੀ ਦੇ ਵਿੱਚ ਨੋਟ ਨਹੀਂ ਕੀਤਾ ਸੀ। ਪਰ ਜਿਸ ਟਰੰਕ ਵਿੱਚ ਭਾਈ ਛੱਜੂ ਨੇ ਇਹ ਮੋਹਰਾਂ ਵਾਲਾ ਬਟੂਆ ਰੱਖਿਆ ਸੀ, ਉਸ ਟਰੰਕ ਵਿੱਚ ਹੋਰ ਵੀ ਬਹੁਤ ਸਾਰੀਆਂ ਮੋਹਰਾਂ ਪਈਆਂ ਹੋਈਆਂ ਸਨ। ਪਰ ਇਸ ਤੋਂ ਬਾਅਦ ਕਾਫੀ ਮਹੀਨੇ ਬੀਤ ਜਾਂਦੇ ਹਨ ਅਤੇ ਪਠਾਨ ਲੜਾਈ ਤੋਂ ਵਾਪਸ ਆ ਜਾਂਦਾ ਹੈ ਅਤੇ ਛੱਜੂ ਭਗਤ ਦੀ ਦੁਕਾਨ ਉੱਤੇ ਜਾਂਦਾ ਹੈ ਅਤੇ ਛੱਜੂ ਨੂੰ ਜਾ ਕੇ ਕਹਿਣ ਲੱਗਾ ਕਿ 142 ਮੋਹਰਾਂ ਬਟੂਆ ਮੈਨੂੰ ਹੁਣ ਵਾਪਸ ਦੇ ਦੇਵੋ। ਉਸ ਪਠਾਨ ਦੀ ਇਹ ਗੱਲ ਸੁਣ ਕੇ ਛੱਜੂ ਭਗਤ ਨੇ ਆਪਣੀ ਬੇਹੀ ਖਾਤੇ ਨੂੰ ਚੈੱਕ ਕੀਤਾ, ਪਰ ਉਸ ਵਿੱਚ ਪਠਾਨ ਦਾ ਨਾਮ ਕਿਤੇ ਵੀ ਨਹੀਂ ਸੀ। ਤਾਂ ਛੱਜੂ ਕਹਿਣ ਲੱਗਾ ਕਿ ਭਾਈ ਪੁਰਖਾ, ਸਾਰੀ ਬੇਹੀ ਚੈੱਕ ਕਰ ਲਈ ਹੈ, ਇਸ ਵਿੱਚ ਤੁਹਾਡਾ ਕਿਤੇ ਵੀ ਨਾਮ ਦਰਜ ਨਹੀਂ ਹੈ। ਤੈਨੂੰ ਭੁਲੇਖਾ ਹੋਣਾ ਹੈ, ਤੂੰ ਕਿਤੇ ਹੋਰ ਦੁਕਾਨ ਉੱਤੇ ਆਪਣੀਆਂ ਮੋਹਰਾਂ ਰੱਖ ਗਿਆ ਹੋਵੇਂਗਾ। ਪਰ ਪਠਾਨ ਆਪਣੀ ਜਗ੍ਹਾ ਤੇ ਸਹੀ ਸੀ, ਸੱਚਾ ਸੀ, ਕਿਉਂਕਿ ਉਹ ਮੋਹਰਾਂ ਉਸੇ ਦੁਕਾਨ ਉੱਤੇ ਹੀ ਰੱਖ ਕੇ ਗਿਆ ਸੀ। ਤਾਂ ਉਹ ਪਠਾਨ ਕਹਿਣ ਲੱਗਾ ਕਿ ਭਗਤ ਜੀ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਜਮਾਂ ਵੀ ਨਹੀਂ ਭੁੱਲ ਰਿਹਾ, ਮੈਂ ਸੱਚਾ ਹਾਂ, ਮੇਰੀਆਂ ਮੋਹਰਾਂ ਤੁਸੀਂ ਮੈਨੂੰ ਵਾਪਸ ਕਰ ਦੇਵੋ। ਪਰ ਛੱਜੂ ਭਗਤ ਕਹਿਣ ਲੱਗਾ ਕਿ ਭਾਈ ਸਿੰਘਾ, ਤੇਰਾ ਕਿਤੇ ਵੀ ਨਾਮ ਬੇਹੀ ਖਾਤੇ ਦੇ ਵਿੱਚ ਦਰਜ ਨਹੀਂ ਹੈ, ਇਸ ਲਈ ਤੁਸੀਂ ਮੋਹਰਾਂ ਕਿਤੇ ਹੋਰ ਹੀ ਰੱਖੀਆਂ ਹੋਣੀਆਂ ਹਨ।
ਤਾਂ ਦੋਹਾਂ ਦੇ ਵਿੱਚ ਆਪਸ ਵਿੱਚ ਰੌਲਾ ਪੈ ਜਾਂਦਾ ਹੈ, ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਇਹ ਸੁਣ ਕੇ ਲੋਕ ਵੀ ਉੱਥੇ ਇਕੱਠੇ ਹੋ ਜਾਂਦੇ ਹਨ। ਉੱਥੇ ਸਾਰੇ ਇਕੱਠੇ ਹੋਏ ਲੋਕ ਛੱਜੂ ਭਗਤ ਦੀ ਨਿੰਦਿਆ ਕਰਨ ਲੱਗ ਜਾਂਦੇ ਹਨ ਅਤੇ ਉਸ ਤੋਂ ਬਾਅਦ ਫਿਰ ਸੂਬੇਦਾਰ ਕੋਲ ਰਿਪੋਰਟ ਪਹੁੰਚ ਜਾਂਦੀ ਹੈ। ਤਾਂ ਉਸ ਸੂਬੇਦਾਰ ਨੇ ਆਪਣੇ ਹੌਲਦਾਰ ਨੂੰ ਕਿਹਾ ਕਿ ਇਸ ਮੁਕੱਦਮੇ ਦੀ ਚੰਗੀ ਤਰ੍ਹਾਂ ਦੇ ਪੁੱਛ ਪੜਤਾਲ ਕੀਤੀ ਜਾਵੇ। ਤਾਂ ਉਹ ਕੋਤਵਾਲ ਆ ਕੇ ਭਗਤ ਛੱਜੂ ਨੂੰ ਪੁੱਛਦਾ ਹੈ ਕਿ ਭਾਈ, ਕੀ ਗੱਲ ਹੈ, ਕੀ ਰੌਲਾ ਪਿਆ ਹੈ? ਤਾਂ ਛੱਜੂ ਭਗਤ ਕਹਿਣ ਲੱਗਾ ਕਿ ਇਹ ਪਠਾਨ ਭਾਈ ਮੈਨੂੰ ਕਹਿ ਰਿਹਾ ਹੈ ਕਿ ਮੇਰੀਆਂ ਮੋਹਰਾਂ ਤੁਹਾਡੇ ਕੋਲ ਹਨ, ਪਰ ਇਹਨਾਂ ਦਾ ਨਾਮ ਕਿਤੇ ਵੀ ਸਾਡੇ ਬਹੀ ਖਾਤੇ ਦੇ ਵਿੱਚ ਦਰਜ ਨਹੀਂ ਹੈ। ਉਸ ਤੋਂ ਬਾਅਦ ਫਿਰ ਇੱਕ ਫੈਸਲਾ ਹੁੰਦਾ ਹੈ ਕਿ ਇੱਕ ਗਰਮ ਤੇਲ ਦੇ ਕੜਾਹੇ ਵਿੱਚ ਦੋਹਾਂ ਦੇ ਹੱਥ ਪਾਏ ਜਾਣ। ਜਿਹੜਾ ਝੂਠਾ ਹੋਵੇਗਾ, ਉਸ ਦਾ ਹੱਥ ਸੜ ਜਾਣਗੇ, ਪਰ ਜਿਹੜਾ ਬੰਦਾ ਸੱਚਾ ਹੋਵੇਗਾ, ਉਸ ਦਾ ਬਾਲ ਵੀ ਵਿੰਗਾ ਨਹੀਂ ਹੋਵੇਗਾ। ਸੰਗਤ ਜੀ, ਉਹਨਾਂ ਸਮਿਆਂ ਦੇ ਵਿੱਚ ਇਸ ਤਰ੍ਹਾਂ ਨਿਆਂ ਕੀਤਾ ਜਾਂਦਾ ਹੁੰਦਾ ਸੀ। ਸੰਗਤ ਜੀ, ਉੱਥੋਂ ਦੀਆਂ ਸੰਗਤਾਂ ਨੂੰ, ਉੱਥੋਂ ਦੇ ਲੋਕਾਂ ਨੂੰ ਉਸ ਪਰਮਾਤਮਾ ਉੱਤੇ ਪੂਰਾ ਭਰੋਸਾ ਸੀ। ਉਹ ਇਹ ਸਮਝਦੇ ਸਨ ਕਿ ਜੋ ਵੀ ਇਨਸਾਨ ਕਰ ਰਿਹਾ ਹੁੰਦਾ ਹੈ, ਉਹ ਪਰਮਾਤਮਾ ਆਪ ਵੇਖ ਰਿਹਾ ਹੁੰਦਾ ਹੈ ਅਤੇ ਨਿਆਂ ਵੇਲੇ ਪਰਮਾਤਮਾ ਸੱਚੇ ਬੰਦੇ ਦਾ ਹੀ ਸਾਥ ਦਿੰਦਾ ਹੈ। ਜਦੋਂ ਤੇਲ ਦੇ ਕੜਾਹੇ ਦੇ ਵਿੱਚ ਦੋਨੋਂ ਜਾਣੇ ਹੱਥ ਪਾਉਣ ਲੱਗਦੇ ਹਨ, ਤਾਂ ਭਗਤ ਛੱਜੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ 4 ਰੁਪਈਆਂ ਦੀ ਸੁੱਖਣਾ ਸੁੱਖਦਾ ਹੈ ਅਤੇ ਗੁਰੂ ਗੁਰੂ ਜਪਦਾ ਰਿਹਾ। ਉਸ ਦਾ ਭਰੋਸਾ ਗੁਰੂ ਪ੍ਰਤੀ ਪੂਰਾ ਪੱਕਾ ਸੀ। ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਤੋਂ ਬਗੈਰ ਉਸ ਨੇ ਕਿਸੇ ਉੱਤੇ ਵੀ ਆਸ ਨਹੀਂ ਸੀ ਰੱਖੀ। ਇੰਨੇ ਨੂੰ ਕੋਤਵਾਲ ਆਵਾਜ਼ ਦੇ ਦਿੰਦਾ ਹੈ ਕਿ ਭਾਈ, ਤੁਸੀਂ ਦੋਨੋਂ ਜਾਣੇ ਤੇਲ ਦੇ ਕੜਾਹੇ ਵਿੱਚ ਹੱਥ ਪਾ ਦੇਵੋ। ਤੇਲ ਬਹੁਤ ਜ਼ਿਆਦਾ ਗਰਮ ਸੀ, ਇਸ ਲਈ ਪਠਾਨ ਦੀਆਂ ਚੀਕਾਂ ਨਿਕਲ ਜਾਂਦੀਆਂ ਹਨ, ਪਰ ਛੱਜੂ ਭਗਤ ਇੱਕਦਮ ਅਡੋਲ ਖੜ੍ਹਾ ਰਿਹਾ। ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਾ ਰਿਹਾ। ਜਦੋਂ ਪਠਾਨ ਉਸ ਕੜਾਹੇ ਦੇ ਵਿੱਚੋਂ ਆਪਣੇ ਹੱਥ ਬਾਹਰ ਕੱਢਦਾ ਹੈ, ਤਾਂ ਉਸ ਦੇ ਹੱਥ ਜਲ ਚੁੱਕੇ ਸਨ, ਪਰ ਸੰਗਤ ਜੀ, ਛੱਜੂ ਭਗਤ ਦੇ ਹੱਥਾਂ ਨੂੰ ਜਰਾ ਵੀ ਸੇਕ ਨਹੀਂ ਸੀ ਲੱਗਿਆ। ਤਾਂ ਇਹ ਵੇਖ ਕੇ ਕੋਤਵਾਲ ਕਹਿਣ ਲੱਗਾ ਕਿ ਭਗਤ ਛੱਜੂ ਸੱਚਾ ਹੈ ਤੇ ਪਠਾਨ ਝੂਠਾ ਹੈ। ਕੋਤਵਾਲ ਦੀ ਇਹ ਗੱਲ ਸੁਣ ਕੇ ਸਾਰੇ ਲੋਕ ਉੱਥੇ ਖੜ੍ਹੇ ਹੋਏ ਭਗਤ ਛੱਜੂ ਦੀ ਪ੍ਰਸ਼ੰਸਾ ਕਰਨ ਲੱਗਦੇ ਹਨ, ਪਰ ਪਠਾਨ ਸ਼ਰਮਿੰਦਾ ਹੋਇਆ ਉਸ ਪਰਮਾਤਮਾ ਦੇ ਭਾਣੇ ਨੂੰ ਅਟੱਲ ਮੰਨਦਾ ਹੋਇਆ ਆਪਣੇ ਘਰ ਜਾ ਕੇ ਰੋਣ ਲੱਗਦਾ ਹੈ ਅਤੇ ਕਹਿਣ ਲੱਗਾ ਕਿ ਕਿੰਨਾ ਹਨੇਰਾ ਹੈ ਉਸ ਪਰਮਾਤਮਾ ਦੇ ਦਰਗਾਹ ਵਿੱਚ। ਮੈਂ ਸੋਨੇ ਦੀਆਂ ਮੋਹਰਾਂ ਭਗਤ ਛੱਜੂ ਦੀ ਦੁਕਾਨ ਉੱਤੇ ਹੀ ਰੱਖ ਕੇ ਗਿਆ ਸਾਂ। ਮੈਂ ਸੱਚਾ ਹੁੰਦਾ ਹੋਇਆ ਵੀ ਉਸ ਪਰਮਾਤਮਾ ਨੇ ਮੈਨੂੰ ਝੂਠਾ ਪਾ ਦਿੱਤਾ ਹੈ। ਭਗਤ ਛੱਜੂ ਜਦ ਆਪਣੀ ਦੁਕਾਨ ਉੱਤੇ ਆਉਂਦਾ ਹੈ, ਬਹੁਤ ਸਾਰੇ ਲੋਕ ਉਹਨਾਂ ਦੇ ਦਰਸ਼ਨ ਕਰਨ ਲਈ ਆ ਰਹੇ ਹਨ, ਪਰ ਭਗਤ ਛੱਜੂ ਜੀ ਹੱਥ ਨਾਲ ਮਿੱਟੀ ਪੁੱਟ ਰਹੇ ਹਨ ਅਤੇ ਸੁੱਟੀ ਜਾ ਰਹੇ ਹਨ। ਇਹ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਵੀ ਇੱਦਾਂ ਕਿਉਂ ਕਰ ਰਹੇ ਹਨ। ਅਤੇ ਉਸ ਤੋਂ ਅਗਲੇ ਦਿਨ ਉਹ ਸਬੱਬ ਦੇ ਨਾਲ ਆਪਣਾ ਟਰੰਕ ਖੋਲ੍ਹਦਾ ਹੈ, ਕਿਸੇ ਆਦਮੀ ਦੀ ਅਮਾਨਤ ਲੱਭ ਰਿਹਾ ਹੁੰਦਾ ਹੈ, ਤਾਂ ਉਸ ਨੂੰ ਅਚਾਨਕ 42 ਮੋਹਰਾਂ ਵਾਲਾ ਚਮੜੇ ਦਾ ਬਟੂਆ ਲੱਭ ਜਾਂਦਾ ਹੈ। ਤਾਂ ਇਹ ਵੇਖ ਕੇ ਭਗਤ ਛੱਜੂ ਹੈਰਾਨ ਰਹਿ ਜਾਂਦਾ ਹੈ ਕਿ ਇਹ ਖੇਡ ਕਿੱਦਾਂ ਵਰਤ ਗਈ ਤੇ ਮਨ ਵਿੱਚ ਕਹਿ ਰਿਹਾ ਹੈ ਕਿ ਧੰਨ ਉਹ ਕਰਤਾਰ ਹੈ ਜਿਸ ਨੇ ਮੇਰੀ ਲਾਜ ਰੱਖੀ ਹੈ। ਇੰਨੀ ਗੱਲ ਕਹਿੰਦਾ ਹੋਇਆ ਉਹ ਕਮਰੇ ਤੋਂ ਬਾਹਰ ਆ ਜਾਂਦਾ ਹੈ ਅਤੇ ਮੋਹਰਾਂ ਵਾਲਾ ਚਮੜੇ ਦਾ ਬਟੂਆ ਹੱਥ ਵਿੱਚ ਲੈ ਕੇ ਭਗਤ ਛੱਜੂ ਪਠਾਣ ਦੇ ਘਰ ਪਹੁੰਚ ਜਾਂਦਾ ਹੈ ਅਤੇ ਅੱਗੇ ਪਠਾਨ ਦੁਖੀ ਤੇ ਪਰੇਸ਼ਾਨ ਹੋਇਆ ਮੰਜੀ ਉੱਤੇ ਬੈਠਾ ਤੜਫ ਰਿਹਾ ਸੀ। ਤਾਂ ਭਗਤ ਛੱਜੂ ਜਾ ਕੇ ਉਸ ਪਠਾਨ ਨੂੰ ਆਵਾਜ਼ ਦਿੰਦਾ ਹੈ ਕਿ ਭਾਈ ਜੈਮਲ, ਤੇਰੀਆਂ ਮੋਹਰਾਂ ਲੱਭ ਗਈਆਂ ਹਨ। ਤਾਂ ਇਹ ਗੱਲ ਸੁਣ ਕੇ ਪਠਾਨ ਜੈਮਲ ਖਾਂ ਦਾ ਪਰਿਵਾਰ ਬੜਾ ਹੈਰਾਨ ਹੁੰਦਾ ਹੈ ਅਤੇ ਉਸਦੀ ਘਰ ਵਾਲੀ ਕਹਿਣ ਲੱਗੀ ਕਿ ਆਓ ਭਗਤ ਜੀ, ਪਰਮਾਤਮਾ ਤੁਹਾਡਾ ਭਲਾ ਕਰੇ, ਪਰ ਇਹ ਮੋਹਰਾਂ ਇੰਨੀਆਂ ਲੇਟ ਲੱਭੀਆਂ ਹਨ, ਹੁਣ ਇਹਨਾਂ ਮੋਹਰਾਂ ਦਾ ਕੀ ਫਾਇਦਾ ਹੈ, ਕਿਉਂਕਿ ਮੇਰੇ ਪਤੀ ਦਾ ਤਾਂ ਹੱਥ ਸੜ ਗਿਆ ਹੈ ਅਤੇ ਉੱਪਰੋਂ ਸ਼ਰਮਿੰਦਗੀ ਹੋਰ ਮਿਲੀ ਹੈ। ਜਦੋਂ ਉਸ ਪਰਮਾਤਮਾ ਨੇ ਝੂਠਾ ਸਾਬਿਤ ਹੀ ਕਰ ਦਿੱਤਾ ਹੈ ਤਾਂ ਫਿਰ ਇਹਨਾਂ ਮੋਹਰਾਂ ਦਾ ਕੀ ਫਾਇਦਾ। ਤਾਂ ਉਹ ਪਠਾਨ ਭਾਈ ਜੈਮਲ ਵੀ ਕਹਿਣ ਲੱਗਾ ਕਿ ਉਸ ਪਰਮਾਤਮਾ ਨੇ ਮੇਰੇ ਨਾਲ ਧੱਕਾ ਕੀਤਾ ਹੈ ਅਤੇ ਇਹ ਮੋਹਰਾਂ ਹੁਣ ਤੁਸੀਂ ਹੀ ਰੱਖ ਲਵੋ, ਤੁਸੀਂ ਜਿੱਥੇ ਜੀਅ ਕਰਦਾ ਹੈ ਇਹਨਾਂ ਨੂੰ ਵਰਤ ਲਵੋ। ਭਗਤ ਛੱਜੂ ਨੇ ਪਠਾਨ ਨੂੰ ਬੜਾ ਸਮਝਾਇਆ ਕਿ ਤੁਸੀਂ ਤੁਹਾਡੀ ਅਮਾਨਤ ਰੱਖ ਲਵੋ। ਉਸ ਤੋਂ ਬਾਅਦ ਫਿਰ ਭਾਈ ਛੱਜੂ ਅਤੇ ਪਠਾਨ ਜੈਮਲ ਦੋਨੋਂ ਜਾਣੇ Guru arjan dev ji ਦੀ ਹਜ਼ੂਰੀ ਵਿੱਚ ਆ ਜਾਂਦੇ ਹਨ ਅਤੇ ਆ ਕੇ ਪਠਾਨ ਜੈਮਲ Guru arjan dev ji ਨੂੰ ਕਹਿਣ ਲੱਗਾ ਕਿ ਤੁਸੀਂ ਮੈਨੂੰ ਇਹ ਦੱਸੋ ਕਿ ਉਹ ਪਰਮਾਤਮਾ ਹੈਗਾ ਵੀ ਹੈ ਜਾਂ ਨਹੀਂ। ਤਾਂ Guru arjan dev ji ਕਹਿਣ ਲੱਗੇ ਕਿ ਭਾਈ ਸਿੰਘਾ, ਉਹ ਪਰਮਾਤਮਾ ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਹਮੇਸ਼ਾ ਹੀ ਰਹੇਗਾ। ਤਾਂ ਜੈਮਲ ਕਹਿਣ ਲੱਗਾ ਕਿ ਪਾਤਸ਼ਾਹ ਜੀ, ਜੇ ਉਹ ਪਰਮਾਤਮਾ ਹੈ ਤਾਂ ਉਸਨੇ ਮੈਨੂੰ ਝੂਠਾ ਕਿਉਂ ਪਾਇਆ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਸਿੰਘਾ, ਜੋ ਵੀ ਪਰਮਾਤਮਾ ਨੇ ਕੀਤਾ ਹੈ ਤੇਰੇ ਲਈ ਚੰਗਾ ਹੀ ਕੀਤਾ ਹੈ। ਕਿ ਤੂੰ ਵੇਲੇ ਤੇਲ ਦੇ ਕੜਾਹੇ ਵਿੱਚ ਹੱਥ ਪਾਏ ਜਾਣੇ ਸੀ ਤਾਂ ਉਸ ਵੇਲੇ ਤੂੰ ਕਿਸੇ ਇੱਕ ਪਰਮਾਤਮਾ ਉੱਤੇ ਭਰੋਸਾ ਨਹੀਂ ਸੀ ਕੀਤਾ, ਬਹੁਤ ਸਾਰੀਆਂ ਸੁੱਖਣਾ ਸੁੱਖੀਆਂ ਸਨ, ਪਰ ਭਗਤ ਛੱਜੂ ਨੇ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਤੇ ਹੀ ਭਰੋਸਾ ਰੱਖਿਆ ਸੀ। ਅਤੇ ਦੂਸਰੀ ਗੱਲ ਇਹ ਹੈ ਕਿ ਉਸ ਨੂੰ ਇਸ ਦਾ ਕੋਈ ਚੇਤਾ ਵੀ ਨਹੀਂ ਸੀ, ਇਸ ਕਰਕੇ ਉਸ ਦਾ ਹੱਥ ਨਹੀਂ ਸੜਿਆ। ਤਾਂ Guru arjan dev ji ਦੀ ਇਹ ਗੱਲ ਸੁਣ ਕੇ ਜੈਮਲ ਨੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਫਿਰ ਪਠਾਣ ਜੈਮਲ ਗੁਰੂ ਪਾਤਸ਼ਾਹ ਜੀ ਦਾ ਸੱਚਾ ਭਗਤ ਬਣ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਉਸ ਪਰਮਾਤਮਾ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ, ਕਦੇ ਵੀ ਸਾਨੂੰ ਡੋਲਣਾ ਨਹੀਂ ਚਾਹੀਦਾ ਜਾਂ ਥਾਂ ਥਾਂ ਤੇ ਸਾਨੂੰ ਮੱਥੇ ਨਹੀਂ ਟੇਕਣੇ ਚਾਹੀਦੇ। ਇੱਕ ਉਸ ਅਕਾਲ ਪੁਰਖ ਵਾਹਿਗੁਰੂ ਤੇ ਹੀ ਭਰੋਸਾ ਰੱਖਣਾ ਚਾਹੀਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।